ਆਲਮ ਦੇ ਬਾਪ ਸਾਈਂ ਨੇ ਆਲਮ ਨੂੰ ਕਈ ਵਾਰ ਆਖਿਆ ਸੀ, ਪੁੱਤਰ, ਭਾਵੇਂ ਮੈਂ ਕੋਈ ਸਾਧੂ ਸੰਤ ਤਾਂ ਨਹੀਂ, ਪਰ ਮੈਨੂੰ ਜੀਵਨ ਦਾ ਤਜਰਬਾ ਹੈ। ਤੇਰੇ ਵਿੱਚ ਲਾਲਚ ਦੀ ਭਾਵਨਾ ਹੈ, ਆਪਣੀ ਇਸ ਆਦਤ ਨੂੰ ਸੁਧਾਰ, ਕਿਉਂਕਿ ਹਰ ਖਾਹਿਸ਼ ਵਿੱਚ ਲਾਲਚ ਬੰਦੇ ਨੂੰ ਡੋਬ ਦਿੰਦਾ ਹੈ। ਪਰ ਆਲਮ ਪਤਾ ਨਹੀਂ ਕਿਹੋ ਜਿਹਾ ਸੀ, ਲਾਲਚ ਕਰ ਹੀ ਲੈਂਦਾ ਸੀ। ਕਦੇ ਕਦਾਈਂ ਥੋੜ੍ਹਾ ਬਹੁਤ ਸਮਝ ਵੀ ਜਾਂਦਾ, ਪਰ ਸਮਾਂ ਪਾ ਕੇ ਲਾਲਚ ਫਿਰ ਉਸ 'ਤੇ ਭਾਰੂ ਹੋ ਜਾਂਦਾ। ਇੱਕ ਦਿਨ ਆਲਮ ਜਦੋਂ ਆਪਣੇ ਪੁਰਾਣੇ ਮਿੱਤਰ ਚਿੱਤਰੰਜਨ ਨਾਲ ਸਮੁੰਦਰ 'ਚੋਂ ਮੱਛੀਆਂ ਫੜਨ ਲੱਗਾ ਤਾਂ ਬੁੱਢਾ ਬਾਪ ਸਾਈਂ ਫੇਰ ਕਹਿਣ ਲੱਗਾ, ਪੁੱਤਰਾ, ਹੁਣ ਤੂੰ ਬਾਲ ਬੱਚੇਦਾਰ ਏਂ, ਦੇਖੀਂ ਹਰ ਕੰਮ ਸੋਚ ਸਮਝ ਕੇ ਕਰੀਂ। ਆਲਮ ਆਪਣੇ ਬਾਪ ਦੀ ਗੱਲ ਅਣਸੁਣੀ ਕਰ ਦਿੰਦਾ ਹੈ। ਹੁਣ ਚਿੱਤਰੰਜਨ ਤੇ ਆਲਮ ਜਾਲ ਲੈ ਕੇ ਸਮੁੰਦਰ ਕੰਢੇ ਪਹੁੰਚੇ। ਜਾਲ ਸਮੁੰਦਰ ਵਿੱਚ ਸੁੱਟਿਆ, ਉਸ ਵਿੱਚ ਕਾਫੀ ਸਾਰੀਆਂ ਮੱਛੀਆਂ ਫਸ ਗਈਆਂ। ਜਦੋਂ ਜਾਲ ਬਾਹਰ ਖਿੱਚਿਆ, ਚਿੱਤਰੰਜਨ ਨੇ ਤਾਂ ਖੁਸ਼ ਹੋਣਾ ਹੀ ਸੀ, ਆਲਮ ਨੂੰ ਵੀ ਬਹੁਤ ਵੱਖਰਾ ਹੀ ਮਜ਼ਾ ਆਇਆ। ਫਿਰ ਕੀ ਸੀ, ਦੋਵੇਂ ਪਾਣੀ ਵਿੱਚ ਜਾਲ ਸੁੱਟਦੇ ਤੇ ਮੱਛੀਆਂ ਨਾਲ ਭਰਿਆ ਜਾਲ ਬਾਹਰ ਖਿੱਚ ਲੈਂਦੇ। ਦੋਵਾਂ ਨੂੰ ਮੱਛੀਆਂ ਫੜਦਿਆਂ ਨੂੰ ਕਾਫੀ ਸਮਾਂ ਹੋ ਗਿਆ। ਹੁਣ ਸੂਰਜ ਡੁੱਬਣ ਵਾਲਾ ਸੀ, ਅਸਮਾਨ ਵਿੱਚ ਹਨੇਰਾ ਛਾਉਣ ਲੱਗਾ। ਚਿੱਤਰੰਜਨ ਆਲਮ ਨੂੰ ਕਹਿਣ ਲੱਗਾ, ਆਲਮ, ਆਪਣੇ ਕੋਲ ਹੁਣ ਬਹੁਤ ਸਾਰੀਆਂ ਮੱਛੀਆਂ ਹੋ ਗਈਆਂ, ਚੱਲ ਹੁਣ ਘਰ ਚੱਲੀਏ। ਪਰ ਆਲਮ ਕਹਿੰਦਾ, ਨਹੀਂ ਨਹੀਂ, ਮੈਂ ਹੋਰ ਮੱਛੀਆਂ ਫੜਾਂਗਾ, ਹੋਰ ਧਨ ਕਮਾਵਾਂਗਾ। ਤੇ ਆਲਮ ਨੇ ਫਿਰ ਦੁਬਾਰਾ ਜਾਲ ਪਾਣੀ 'ਚ ਸਿੱਟ ਦਿੱਤਾ। ਨਹੀਂ ਆਲਮ, ਹਨੇਰੇ ਵਿੱਚ ਮੱਛੀਆਂ ਫੜਨੀਆਂ ਮੁਸੀਬਤ ਨੂੰ ਸੱਦਾ ਦੇਣਾ, ਚੱਲ ਘਰ ਚੱਲੀਏ। ਚਿੱਤਰੰਜਨ ਨੇ ਆਲਮ 'ਤੇ ਜ਼ੋਰ ਪਾਇਆ। ਨਹੀਂ ਚਿੱਤਰੰਜਨ, ਤੂੰ ਜਾ, ਮੈਨੂੰ ਕੁਝ ਨਹੀਂ ਹੁੰਦਾ। ਆਲਮ ਬਿਲਕੁਲ ਨਹੀਂ ਸੀ ਮੰਨ ਰਿਹਾ। ਦੇਖ ਆਲਮ, ਰਾਤ ਨੂੰ ਸਮੁੰਦਰ ਦੀਆਂ ਛੱਲਾਂ ਦਾ ਪਤਾ ਨਹੀਂ ਲੱਗਦਾ। ਇੱਥੇ ਕਈ ਖਤਰਨਾਕ ਮੱਛੀਆਂ ਤੇ ਮਗਰਮੱਛ ਮਨੁੱਖ ਦੀ ਜਾਨ ਲੈ ਲੈਂਦੇ ਐ, ਚੱਲ ਚੱਲੀਏ। ਚਿੱਤਰੰਜਨ ਨੇ ਨਿਮਰ ਤੇ ਸਮਝਾਉਣ ਦੇ ਲਹਿਜੇ 'ਚ ਕਿਹਾ, ਮੈਂ ਤੈਨੂੰ ਇੱਕ ਵਾਰੀ ਕਹਿ ਦਿੱਤਾ ਵੀ ਤੂੰ ਜਾ, ਮੈਂ ਇਹ ਜਾਲ ਇਕੱਲਾ ਹੀ ਖਿੱਚ ਲੂੰਗਾ। ਆਲਮ ਨੇ ਜਦੋਂ ਗੁੱਸੇ ਵਿੱਚ ਚਿੱਤਰੰਜਨ ਨੂੰ ਆਖਿਆ ਤਾਂ ਚਿੱਤਰੰਜਨ ਕਹਿਣ ਲੱਗਾ, ਆਲਮ, ਮੈਂ ਕਮੀਨਾ ਮਿੱਤਰ ਤਾਂ ਨਹੀਂ, ਮੈਂ ਘਰ ਜਾ ਕੇ ਵਾਪਸ ਜ਼ਰੂਰ ਆਊਂਗਾ। ਇਹ ਕਹਿ ਚਿੱਤਰੰਜਨ ਗੁੱਸੇ ਨਾਲ ਭਰਿਆ ਪੀਤਾ ਘਰ ਨੂੰ ਤੁਰ ਪਿਆ। ਆਲਮ ਸਮੁੰਦਰ ਕੰਢੇ ਬੈਠਾ ਦੇਰ ਰਾਤ ਤਾਈਂ ਮੱਛੀਆਂ ਫੜਦਾ ਰਿਹਾ। ਅਸਮਾਨ 'ਤੇ ਹੁਣ ਕਿਧਰੇ ਕਿਧਰੇ ਤਾਰੇ ਨਜ਼ਰ ਆਉਣ ਲੱਗੇ। ਹਨੇਰਾ ਹੋਰ ਗੂੜ੍ਹਾ ਹੋ ਗਿਆ ਸੀ। ਆਲਮ ਮਸਤੀ ਵਿੱਚ ਮੱਛੀਆਂ ਫੜ ਰਿਹਾ ਸੀ। ਫਿਰ ਉਹੀ ਗੱਲ ਹੋਈ, ਪਾਣੀ ਦੀ ਇੱਕ ਵੱਡੀ ਛੱਲ ਆਈ। ਆਲਮ ਸਮੇਤ ਜਿੰਨੀਆਂ ਮੱਛੀਆਂ ਫੜੀਆਂ ਸਨ, ਸਮੁੰਦਰ ਵਿੱਚ ਜਾ ਮਿਲੀਆਂ। ਆਲਮ ਪਾਣੀ ਵਿੱਚ ਗੋਤੇ ਖਾਣ ਲੱਗਾ, ਬਚਾਓ ਬਚਾਓ ਲਈ ਦੁਹਾਈ ਪਾਉਣ ਲੱਗਾ, ਪਰ ਕੌਣ ਸੀ ਉਸ ਦੇ ਨੇੜੇ ਕੋਈ ਨਹੀਂ ਸੀ ਜੋ ਉਸ ਨੂੰ ਸੁਣਦਾ। ਉੱਧਰ ਚਿੱਤਰੰਜਨ ਆਪਣੇ ਘਰ ਤਾਂ ਆ ਗਿਆ, ਪਰ ਉਸ ਦਾ ਸਾਰਾ ਧਿਆਨ ਆਲਮ ਵੱਲ ਹੀ ਲੱਗਿਆ ਰਿਹਾ। ਉਸ ਨੂੰ ਬੁਰੇ ਬੁਰੇ ਖਿਆਲ ਵੀ ਆ ਰਹੇ ਸੀ। ਆਖਰ ਉਸ ਨੇ ਆਪਣੇ ਵੱਡੇ ਪੁੱਤ ਨੂੰ ਨਾਲ ਲਿਆ ਤੇ ਸਮੁੰਦਰ ਵੱਲ ਨੂੰ ਹੋ ਤੁਰਿਆ। ਤੁਰਦੇ ਗਏ, ਤੁਰਦੇ ਗਏ, ਸਮੁੰਦਰ ਦੇ ਕੰਢੇ ਪਹੁੰਚੇ। ਉਹਨਾਂ ਨੂੰ ਆਲਮ ਕਿਤੇ ਨਜ਼ਰ ਨਾ ਆਇਆ। ਬੜੀਆਂ ਆਵਾਜ਼ਾਂ ਮਾਰੀਆਂ, ਪਰ ਬੇਅਰਥ।
ਜ਼ਰੂਰ ਕੋਈ ਮਾੜੀ ਘਟਨਾ ਵਾਪਰ ਗਈ ਹੈ, ਚਿਤਰੰਜਨ ਨੇ ਆਪਣੇ ਪੁੱਤ ਨੂੰ ਕਿਹਾ। ਫਿਰ ਦੋਵੇਂ ਸਮੁੰਦਰ ਦੇ ਕੰਢੇ ਤੁਰਨ ਲੱਗੇ, ਆਲਾ ਦੁਆਲਾ ਦੇਖਦੇ ਰਹੇ। ਉਹ ਕਾਫੀ ਦੂਰ ਨਿਕਲ ਗਏ। ਇੱਕ ਥਾਂ ਉਹਨਾਂ ਨੂੰ ਚੰਦ ਦੀ ਰੋਸ਼ਨੀ ਵਿੱਚ ਇੱਕ ਝੁੰਡ ਜਿਹਾ ਨਜ਼ਰ ਆਇਆ। ਉਹ ਡੋਲਫਿਨ ਮੱਛੀਆਂ ਦਾ ਇਕੱਠ ਸੀ। ਦੋਵਾਂ ਨੂੰ ਦੇਖ ਕੇ ਮੱਛੀਆਂ ਸਮੁੰਦਰ ਵੱਲ ਨੂੰ ਦੌੜ ਗਈਆਂ। ਦੋਵੇਂ ਹੋਰ ਅਗਾਂਹ ਹੋਏ, ਉਹਨਾਂ ਨੂੰ ਕੋਈ ਲਾਸ਼ ਨਜ਼ਰ ਆਈ। ਉਹ ਦੌੜ ਕੇ ਉੱਧਰ ਗਏ, ਉਹ ਆਲਮ ਸੀ। ਚਿਤਰੰਜਨ ਨੇ ਕਾਹਲੀ ਨਾਲ ਉਸ ਦੀ ਨਬਜ਼ ਵੇਖੀ, ਉਹ ਚੱਲ ਰਹੀ ਸੀ। ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ। ਫਿਰ ਚਿਤਰੰਜਨ ਆਪਣੇ ਢੰਗ ਅਨੁਸਾਰ ਆਲਮ ਦੇ ਪੇਟ ਵਿੱਚੋਂ ਪਾਣੀ ਕੱਢਣ ਲੱਗਾ ਤੇ ਨਾਲ ਹੀ ਆਪਣੇ ਪੁੱਤ ਨੂੰ ਕਹਿਣ ਲੱਗਾ, ਪੁੱਤਰਾ, ਮੈਨੂੰ ਤਾਂ ਲੱਗਦਾ ਹੈ ਡੋਲਫਿਨ ਮੱਛੀ ਨੇ ਹੀ ਆਲਮ ਨੂੰ ਬਚਾਇਆ ਹੈ। ਇਹ ਅਜਿਹੀਆਂ ਮੱਛੀਆਂ ਹਨ ਜੋ ਦੁਸ਼ਮਣਾਂ ਦਾ ਵੀ ਭਲਾ ਕਰਦੀਆਂ। ਇਹ ਨਾ ਤਾਂ ਮਨੁੱਖ ਦੀ ਕਮੀਨਗੀ ਦੇਖਦੀਆਂ ਹਨ ਤੇ ਨਾ ਹੀ ਉਹਦਾ ਲਾਲਚੀਪਨ। ਆਲਮ ਛੇਤੀ ਹੋਸ਼ 'ਚ ਆ ਗਿਆ। ਮੈਨੂੰ ਕੀ ਹੋ ਗਿਆ? ਮੈਨੂੰ ਕੀ ਹੋਇਆ? ਮੇਰੀਆਂ ਮੱਛੀਆਂ ਕਿੱਥੇ ਗਈਆਂ? ਆਲਮ ਆਲਾ ਦੁਆਲਾ ਦੇਖ ਕੇ ਬੋਲਿਆ, ਤੂੰ ਮੌਤ ਦੇ ਮੂੰਹ ਵਿੱਚੋਂ ਆਇਆ ਏਂ। ਫਿਰ ਚਿਤਰੰਜਨ ਨੇ ਸਾਰੀ ਗੱਲ ਆਲਮ ਨੂੰ ਦੱਸੀ। ਮੈਨੂੰ ਡੋਲਫਿਨ ਮੱਛੀਆਂ ਨੇ ਬਚਾਇਆ? ਆਲਮ ਨੂੰ ਜਿਵੇਂ ਸੁਪਨਾ ਜਿਹਾ ਆ ਰਿਹਾ ਹੋਵੇ। ਉਹਨੂੰ ਚਿਤਰੰਜਨ ਦੀਆਂ ਗੱਲਾਂ ਯਾਦ ਆਈਆਂ ਜੋ ਉਸਨੇ ਆਲਮ ਨੂੰ ਸਮੁੰਦਰ ਛੱਡਣ ਵੇਲੇ ਕਹੀਆਂ ਸੀ। ਫਿਰ ਉਸਨੇ ਚਿਤਰੰਜਨ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਕਹਿਣ ਲੱਗਾ, ਤੂੰ ਹੀ ਮੇਰੀ ਜਾਨ ਬਚਾਉਣ ਵਾਲਾ ਏਂ। ਜੇ ਰਾਤ ਨੂੰ ਆਪਣੇ ਪੁੱਤ ਨੂੰ ਨਾਲ ਲੈ ਕੇ ਤੂੰ ਇੱਥੇ ਨਾ ਆਉਂਦਾ ਤਾਂ ਮੈਂ ਤਾਂ ਸਵੇਰ ਤਾਈਂ ਇੱਥੇ ਮਰ ਮੁੱਕ ਜਾਣਾ ਸੀ। ਅਗਲੇ ਦਿਨ ਆਲਮ ਸ਼ਾਂਤ ਸੀ ਤੇ ਉਹ ਚਿਤਰੰਜਨ ਨਾਲ ਮੱਛੀਆਂ ਫੜਦੇ ਸਮੇਂ ਉਸ ਅਨੁਸਾਰ ਹੀ ਕੰਮ ਕਰਦਾ ਰਿਹਾ। ਜਦੋਂ ਸ਼ਾਮ ਨੂੰ ਉਹ ਮੱਛੀਆਂ ਸਮੇਟ ਕੇ ਤੁਰਨ ਲੱਗੇ ਤਾਂ ਆਲਮ ਛੋਟੀਆਂ-ਛੋਟੀਆਂ ਮੱਛੀਆਂ ਚੁੱਕ ਕੇ ਸਮੁੰਦਰ ਦੇ ਕੰਢੇ ਖਿਲਾਰਨ ਲੱਗਿਆ। ਤੂੰ ਇਹ ਕੀ ਕਰ ਰਿਹਾ ਆਲਮਾ? ਚਿਤਰੰਜਨ ਨੇ ਹੈਰਾਨੀ ਨਾਲ ਕਿਹਾ। ਮੈਂ ਡੋਲਫਿਨ ਮੱਛੀਆਂ ਦਾ ਅਹਿਸਾਨ ਮੰਨਦਾ ਹਾਂ, ਉਹਨਾਂ ਨੇ ਮੇਰੀ ਜਾਨ ਬਚਾਈ ਹੈ। ਉਹਨਾਂ ਦੀ ਸੇਵਾ ਮੈਂ ਹੋਰ ਢੰਗ ਨਾਲ ਕਰ ਸਕਦਾ ਹਾਂ। ਆਲਮ ਜਜ਼ਬਾਤੀ ਜਿਹਾ ਹੋ ਗਿਆ। ਦੇਖ ਆਲਮ, ਇਹ ਡੋਲਫਿਨ ਮੱਛੀਆਂ ਨੇ ਜਾਣ ਬੁੱਝ ਕੇ ਤੇਰੀ ਜਾਨ ਨਹੀਂ ਬਚਾਈ, ਇਹ ਤਾਂ ਇਹਨਾਂ ਦੀ ਆਦਤ ਵਿੱਚ ਸ਼ਾਮਲ ਹੈ। ਇਸ ਦਾ ਮਤਲਬ ਇਹ ਨਹੀਂ ਵੀ ਸਾਰੀਆਂ ਡੋਲਫਿਨ ਮੱਛੀਆਂ ਹੀ ਇੰਝ ਕਰਦੀਆਂ ਹੋਣਗੀਆਂ, ਨਹੀਂ, ਵਿਰਲੀਆਂ ਹੀ ਹੁੰਦੀਆਂ। ਤੂੰ ਜ਼ਿਆਦਾ ਜਜ਼ਬਾਤੀ ਨਾ ਹੋ ਅਤੇ ਇਹ ਕਦਮ ਨਾ ਪੁੱਟ ਕਿ ਨਾਲੇ ਤੈਨੂੰ ਕੀ ਪਤਾ ਕਿਸੇ ਸਮੁੰਦਰ ਦੀ ਛੱਲ ਨੇ ਤੈਨੂੰ ਇੱਥੇ ਲਿਆ ਕੇ ਸੁੱਟਿਆ ਹੋਵੇ, ਮੱਛੀਆਂ ਨੇ ਨਾ ਬਚਾਇਆ ਹੋਵੇ। ਨਹੀਂ ਚਿਤਰੰਜਨ, ਜਾਨ ਬਚਾਉਣ ਦੀ ਕੀਮਤ ਨਹੀਂ ਚੁਕਾਈ ਜਾ ਸਕਦੀ। ਮੈਂ ਸੋਚ ਲਿਆ, ਮੈਂ ਸੋਚ ਸਮਝ ਕੇ ਇਹ ਫੈਸਲਾ ਲਿਆ। ਕੀ ਤੂੰ ਇੰਝ ਰੋਜ਼ ਕਰੇਂਗਾ? ਆਲਮ ਕਹਿੰਦਾ, ਹਾਂ, ਮੈਂ ਹਰ ਰੋਜ਼ ਛੋਟੀਆਂ ਮੱਛੀਆਂ ਸਮੁੰਦਰ ਦੇ ਕਿਨਾਰੇ 'ਤੇ ਖਿਲਾਰਿਆ ਕਰੂੰਗਾ। ਆਲਮਾ, ਇਹ ਆਪਣਾ ਰੋਜੀ ਰੋਟੀ ਦਾ ਵਸੀਲਾ ਹੈ। ਹਾਂ, ਜੇ ਤੂੰ ਇੰਝ ਇਹਨਾਂ ਨੂੰ ਰੋਜ਼ ਖਵਾਉਣਾ ਹੀ ਚਾਹੁੰਦਾ ਤਾਂ ਘਰੋਂ ਆਟੇ ਦੇ ਪੇੜਾ ਲਿਆਇਆ ਕਰ ਅਤੇ ਉਹਦੀਆਂ ਛੋਟੀਆਂ ਛੋਟੀਆਂ ਗੋਲੀਆਂ ਇਹਨਾਂ ਨੂੰ ਸਿੱਟਿਆ ਕਰ। ਨਾਲੇ ਡੋਲਫਿਨ ਮੱਛੀਆਂ ਨੂੰ ਸਮੁੰਦਰ 'ਚ ਰਹਿੰਦਿਆਂ ਮੱਛੀਆਂ ਦੀ ਘਾਟ ਥੋੜ੍ਹੀ ਹੈ, ਹੈਂ, ਸਮੁੰਦਰ 'ਚੋਂ ਬਥੇਰੀਆਂ ਮੱਛੀਆਂ ਖਾ ਲੈਣਗੀਆਂ। ਪਰ ਆਲਮ ਨਾ ਮੰਨਿਆ, ਉਹ ਤੁਰਨ ਲੱਗਿਆ। ਜ਼ਰੂਰ ਛੋਟੀਆਂ ਛੋਟੀਆਂ ਮੱਛੀਆਂ ਸਮੁੰਦਰ ਕੰਢੇ ਖਿਲਾਰ ਦਿੰਦਾ। ਇੱਕ ਦਿਨ ਆਲਮ ਤੇ ਚਿਤਰੰਜਨ ਕਾਫੀ ਦੇਰ ਤਾਈਂ ਸਮੁੰਦਰ ਵਿੱਚ ਜਾਲ ਸੁੱਟ ਕੇ ਬੈਠੇ ਰਹੇ। ਜਦੋਂ ਤੱਕ ਜਾਲ ਖਿੱਚਦੇ ਸਿਰਫ ਨਿੱਕੀਆਂ ਨਿੱਕੀਆਂ ਮੱਛੀਆਂ ਹੀ ਦਿਸਦੀਆਂ। ਜਦੋਂ ਸ਼ਾਮ ਨੂੰ ਤੁਰਨ ਲੱਗੇ ਤਾਂ ਉਹਨਾਂ ਕੋਲ ਬਹੁਤ ਥੋੜ੍ਹੀਆਂ ਹੀ ਮੱਛੀਆਂ ਸੀ।
ਹਾਂ, ਹੁਣ ਦੱਸ ਆਲਮਾ, ਤੂੰ ਰੋਜੀ ਰੋਟੀ ਖਾਣੀ ਐ ਕਿ ਇਹ ਮੱਛੀਆਂ ਡਾਲਫਿਨਾਂ ਨੂੰ ਪਾਏਂਗਾ?" ਚਿਤਰੰਜਨ ਹੱਸਦਾ ਹੋਇਆ ਕਹਿਣ ਲੱਗਾ। ਆਲਮਾ ਕਿੰਨਾ ਚਿਰ ਸੋਚਦਾ ਰਿਹਾ, ਫਿਰ ਕਹਿਣ ਲੱਗਾ, "ਘਰ ਵਿੱਚ ਥੋੜ੍ਹਾ ਜਿਹਾ ਆਟਾ ਵੀ ਹੈਗਾ, ਆਟਾ ਵੀ ਹੈ ਨਹੀਂ, ਕੀ ਕਰਾਂ? ਚੱਲ ਅੱਜ ਰਾਤ ਨੂੰ ਡਾਲਫਿਨਾਂ ਦਾ ਸਿਰਫ ਧੰਨਵਾਦ ਹੀ ਕਰ ਦੂੰਗਾ।" ਤੇ ਇਹ ਕਹਿ ਕੇ ਦੋਵੇਂ ਘਰ ਵੱਲ ਨੂੰ ਤੁਰ ਪਏ। ਆਲਮ ਨੇ ਅੱਧੀਆਂ ਮੱਛੀਆਂ ਲਈਆਂ ਤੇ ਬਾਜ਼ਾਰ ਵਿੱਚ ਵੇਚੀਆਂ ਤੇ ਆਟਾ ਲੈ ਕੇ ਘਰੇ ਚਲਾ ਗਿਆ। ਰੋਟੀ ਖਾ ਕੇ ਜਦੋਂ ਸਾਰਾ ਪਰਿਵਾਰ ਸੌਂ ਗਿਆ ਤਾਂ ਅੱਧੀ ਰਾਤ ਨੂੰ ਆਲਮ ਉੱਠਿਆ, ਮਲਕੜੇ ਜਿਹੇ ਸਮੁੰਦਰ ਵੱਲ ਨੂੰ ਤੁਰ ਪਿਆ। ਉਹ ਕੰਢੇ 'ਤੇ ਜਾ ਬੈਠਾ। ਕੁਝ ਦੇਰ ਬਾਅਦ ਉਹਨੇ ਦੇਖਿਆ, ਸਮੁੰਦਰ ਵਿੱਚੋਂ ਡਾਲਫਿਨ ਮੱਛੀਆਂ ਦਾ ਇਕੱਠ ਕੰਢੇ ਵੱਲ ਨੂੰ ਆ ਰਿਹਾ ਸੀ। ਆਲਮ ਚੁੱਪ ਚਪੀਤੇ ਬੈਠਾ ਰਿਹਾ। ਮੱਛੀਆਂ ਦਾ ਇਕੱਠ ਕੰਢੇ 'ਤੇ ਆ ਕੇ ਖੇਡਣ ਲੱਗਾ। ਆਲਮ ਆਪਣੇ ਮੂੰਹੋਂ ਧੰਨਵਾਦ ਦੇ ਸ਼ਬਦ ਦੁਹਰਾ ਰਿਹਾ ਸੀ। ਹੁਣ ਆਲਮ ਰੋਜ਼ ਅੱਧੀ ਰਾਤ ਨੂੰ ਕੰਢੇ 'ਤੇ ਆ ਬਹਿੰਦਾ। ਕਈ ਵਾਰੀ ਅਜਿਹਾ ਦਿਨ ਵੀ ਆਉਂਦਾ ਕਿ ਆਲਮ ਨੂੰ ਸਮੁੰਦਰ ਵਿੱਚੋਂ ਕੋਈ ਵੀ ਮੱਛੀ ਨਾ ਮਿਲਦੀ, ਪਰ ਉਹ ਧੰਨਵਾਦ ਲਈ ਰੋਜ਼ਾਨਾ ਸਮੁੰਦਰ ਦੇ ਕੰਢੇ ਜਾਂਦਾ। ਹੁਣ ਡਾਲਫਿਨ ਮੱਛੀਆਂ ਵੀ ਉਸ ਦੀਆਂ ਆਦੀ ਹੋ ਗਈਆਂ। ਉਹ ਵੀ ਨਿੱਕੀਆਂ ਨਿੱਕੀਆਂ ਖੇਡਾਂ ਆਲਮ ਨਾਲ ਖੇਡਣ ਲੱਗੀਆਂ। ਇੱਕ ਰਾਤ ਡਾਲਫਿਨ ਨਾਲ ਖੇਡਦਿਆਂ ਆਲਮ ਦੇ ਦਿਮਾਗ 'ਚ ਇੱਕ ਮੰਦਾ ਖਿਆਲ ਆਇਆ, ਯਾਨੀ ਕਿ ਮਾੜਾ ਖਿਆਲ ਆਇਆ। ਉਹ ਦਿਲ ਵਿੱਚ ਸੋਚਣ ਲੱਗਿਆ, ਜੇ ਮੈਂ ਇੱਕ ਡਾਲਫਿਨ ਮੱਛੀ ਮਾਰ ਲਵਾਂ, ਮੇਰਾ ਕਈ ਦਿਨਾਂ ਦਾ ਰੋਜੀ ਰੋਟੀ ਦਾ ਪ੍ਰਬੰਧ ਹੋ ਜਾਊਗਾ। ਫਿਰ ਉਹੀ ਗੱਲ ਹੋਈ। ਤੁਰਨ ਲੱਗੇ ਆਲਮ ਨੇ ਇੱਕ ਮਾੜਕੂ ਜਿਹੀ ਡਾਲਫਿਨ ਮੱਛੀ ਦੇ ਗਲ ਨੂੰ ਘੁੱਟ ਕੇ ਜੱਫੀ ਪਾ ਲਈ। ਉਹਨੇ ਗਲ ਇੰਨੇ ਜ਼ੋਰ ਨਾਲ ਘੁੱਟਿਆ ਕਿ ਮੱਛੀ ਤੜਫ ਤੜਫ ਕੇ ਮਰ ਗਈ। ਫਿਰ ਉਹਨੇ ਡਾਲਫਿਨ ਮੋਢਿਆਂ 'ਤੇ ਚੁੱਕੀ ਤੇ ਬਾਜ਼ਾਰ ਵਿੱਚ ਵੇਚ ਆਇਆ। ਇਸ ਵਾਰ ਉਸ ਨੂੰ ਮੱਛੀ ਦੇ ਚੰਗੇ ਪੈਸੇ ਮਿਲੇ। ਇਹਨਾਂ ਪੈਸਿਆਂ ਨਾਲ ਉਹਨੇ ਕਈ ਦਿਨਾਂ ਦਾ ਆਟਾ ਤੇ ਹੋਰ ਨਿੱਕ ਸੁੱਕ ਖਰੀਦ ਕੇ ਘਰੇ ਲਿਆਂਦਾ। ਹੁਣ ਉਸ ਦੀ ਪਤਨੀ ਤੇ ਬੱਚੇ ਬੜੇ ਖੁਸ਼ ਸਨ। ਹੁਣ ਉਹ ਆਪ ਵੀ ਅੰਦਰੋਂ ਅੰਦਰੀ ਖੁਸ਼ ਸੀ। ਸੋਚਣ ਲੱਗਾ, ਡੋਲਫਿਨ ਮੱਛੀਆਂ ਮੇਰੇ 'ਤੇ ਯਕੀਨ ਕਰਦੀਆਂ ਹਨ, ਮੈਂ ਰੋਜ਼ ਇੰਝ ਹੀ ਕਰੂੰਗਾ, ਇੱਕ ਮੱਛੀ ਮਾਰ ਲਿਆ ਕਰੂੰਗਾ। ਫਿਰ ਆਪਣੇ ਅਮੀਰ ਹੋਣ ਦੇ ਸੁਪਨੇ ਸਜਾਉਣ ਲੱਗਾ। ਇੱਕ ਰਾਤ ਆਲਮ ਚਾਕੂ ਲੈ ਕੇ ਫਿਰ ਸਮੁੰਦਰ ਕੰਢੇ ਗਿਆ। ਅੱਜ ਉਹ ਚਿਤਰੰਜਨ ਨਾਲ ਮੱਛੀਆਂ ਫੜਨ ਨਹੀਂ ਸੀ ਗਿਆ। ਅੱਧੀ ਰਾਤ ਤੋਂ ਬਾਅਦ ਕੰਢੇ 'ਤੇ ਅੱਗੇ ਨਾਲੋਂ ਘੱਟ ਡਾਲਫਿਨ ਮੱਛੀਆਂ ਆਈਆਂ। ਆਲਮ ਨੇ ਹੌਲੀ ਜਿਹੀ ਜੇਬ ਵਿੱਚੋਂ ਚਾਕੂ ਕੱਢਿਆ ਤੇ ਇੱਕ ਡਾਲਫਿਨ 'ਤੇ ਟੁੱਟ ਪਿਆ। ਬਾਕੀ ਡਾਲਫਿਨ ਡਰਦੀਆਂ ਸਮੁੰਦਰ ਵਿੱਚ ਜਾ ਵੜੀਆਂ। ਆਲਮ ਨੇ ਮੱਛੀ ਚੁੱਕੀ ਤੇ ਬਾਜ਼ਾਰ ਵਿੱਚ ਵੇਚ ਆਇਆ। ਇਹ ਮੱਛੀ ਵੀ ਕਾਫੀ ਮਹਿੰਗੀ ਵਿਕੀ। ਆਲਮ ਕੱਲ੍ਹ ਨਾਲੋਂ ਵੀ ਜ਼ਿਆਦਾ ਆਟਾ ਤੇ ਹੋਰ ਸਮਾਨ ਲੈ ਕੇ ਘਰੇ ਗਿਆ। ਘਰ ਆਉਂਦਿਆਂ ਹੀ ਆਲਮ ਦਾ ਬਾਪ ਸਾਈਂ ਇਹ ਦੇਖ ਕੇ ਕਹਿਣ ਲੱਗਾ, ਦੇਖ ਪੁੱਤਰਾ, ਮੈਨੂੰ ਲੱਗਦਾ ਹੈ ਤੂੰ ਕੋਈ ਗਲਤ ਕੰਮ ਕਰ ਰਿਹਾ। ਤੂੰ ਲਾਲਚੀਪਨ ਦਾ ਤਿਆਗ ਨਹੀਂ ਕਰ ਰਿਹਾ। ਆਪਾਂ ਕੋਲ ਹੁਣ ਬਥੇਰਾ ਆਟਾ ਹੋ ਗਿਆ, ਥੋੜ੍ਹੇ ਦਿਨ ਮੱਛੀਆਂ ਨਾ ਫੜਨ ਜਾ। ਨਹੀਂ ਪਿਤਾ ਜੀ, ਇਹ ਮੌਕਾ ਹੀ ਹੈ, ਮੈਂ ਤੁਹਾਡੀ ਗੱਲ 'ਤੇ ਫੇਰ ਕਦੇ ਅਮਲ ਕਰੂੰਗਾ। ਆਲਮ ਨੇ ਆਪਣੇ ਬਾਪ ਦੀ ਗੱਲ ਬਿਲਕੁਲ ਨਹੀਂ ਮੰਨੀ।
ਆਲਮ ਫਿਰ ਸੋਚਣ ਲੱਗਾ, ਅੱਜ ਰਾਤ ਤਾਂ ਮੈਂ ਵੱਡੀ ਡਾਲਫਿਨ ਮਾਰਾਂਗਾ। ਉਹ ਰਾਤ ਦੀ ਉਡੀਕ ਕਰਨ ਲੱਗਾ। ਉੱਧਰ ਜਦੋਂ ਚਿਤਰੰਜਨ 2 ਦਿਨ ਆਲਮ ਦੀ ਉਡੀਕ ਕਰਦਾ ਰਿਹਾ ਤਾਂ ਗੈਰ ਹਾਜ਼ਰ ਆਲਮ ਦੇ ਫਿਕਰ ਵਿੱਚ ਉਹ ਆਲਮ ਦੇ ਘਰ ਜਾ ਪਹੁੰਚਿਆ। ਕੀ ਗੱਲ ਆਲਮ, ਅੱਜ ਕੱਲ੍ਹ ਸਮੁੰਦਰ ਕੰਢੇ ਮੱਛੀਆਂ ਫੜਨ ਨਹੀਂ ਆਉਂਦਾ? ਆਲਮ ਨੇ ਕਿਹਾ, ਮੈਂ ਇਹ ਕੰਮ ਛੱਡ ਦਿੱਤਾ ਹੈ, ਮੱਛੀਆਂ ਤਾਂ ਮਿਲਦੀਆਂ ਹੀ ਨਹੀਂ। ਨਹੀਂ ਨਹੀਂ ਆਲਮ, ਅੱਜ ਕੱਲ੍ਹ ਬਹੁਤ ਮੱਛੀਆਂ ਜਾਲ 'ਚ ਫਸਦੀਆਂ ਹਨ। ਚਿਤਰੰਜਨ ਨੇ ਕਾਫੀ ਜ਼ੋਰ ਲਾਇਆ, ਪਰ ਆਲਮ ਉਸ ਦੇ ਨਾਲ ਦਿਨ ਵਿੱਚ ਮੱਛੀਆਂ ਫੜਨ ਨਹੀਂ ਸੀ ਗਿਆ। ਰਾਤ ਨੂੰ ਫਿਰ ਡੋਲਫਿਨ ਮੱਛੀਆਂ ਨੂੰ ਫੜਨ ਸਮੁੰਦਰ ਦੇ ਕੰਢੇ 'ਤੇ ਪਹੁੰਚ ਗਿਆ। ਚਿਤਰੰਜਨ ਅੰਦਰੋਂ ਅੰਦਰੀ ਆਲਮ ਦੀ ਚਾਲ ਸਮਝ ਗਿਆ ਸੀ। ਉਹ ਵੀ ਹੌਲੀ ਹੌਲੀ ਸਮੁੰਦਰ ਵੱਲ ਨੂੰ ਹੋ ਤੁਰਿਆ। ਉੱਧਰ ਆਲਮ ਨੇ ਇੱਕ ਕਾਫੀ ਤਾਕਤਵਰ ਡੋਲਫਿਨ ਨੂੰ ਜਾ ਫੜਿਆ ਤੇ ਨਾਲ ਹੀ ਚਾਕੂ ਦਾ ਵਾਰ ਕਰ ਦਿੱਤਾ। ਚਾਕੂ ਦੇ ਵਾਰ ਨਾਲ ਡੋਲਫਿਨ ਇੰਨੀ ਜ਼ੋਰ ਦੀ ਚੀਕੀ ਕਿ ਬਾਕੀ ਡੋਲਫਿਨਾਂ ਇਕੱਠੀਆਂ ਹੋ ਸਮੁੰਦਰ ਵੱਲ ਨੂੰ ਨੱਠ ਗਈਆਂ। ਜ਼ਖਮੀ ਡਾਲਫਿਨ ਵੀ ਸਮੁੰਦਰ ਵੱਲ ਨੂੰ ਭੱਜੀ। ਆਲਮ ਨੂੰ ਇਹ ਉਮੀਦ ਨਹੀਂ ਸੀ। ਉਹ ਵੀ ਡਾਲਫਿਨ ਨੂੰ ਫੜਨ ਸਮੁੰਦਰ ਵਿੱਚ ਜਾ ਡਿੱਗਿਆ। ਫਿਰ ਇੱਕ ਵੱਡੀ ਸ਼ਾਰਕ ਮੱਛੀ ਡਾਲਫਿਨ ਵੱਲ ਨੂੰ ਭੱਜੀ। ਜ਼ਖਮੀ ਡਾਲਫਿਨ ਤਾਂ ਬਚ ਗਈ, ਪਰ ਆਲਮ ਉਸ ਦੇ ਵਿਸ਼ਾਲ ਮੂੰਹ 'ਚ ਜਾ ਡਿੱਗਾ। ਫਿਰ ਆਲਮ ਮਤੀਰੇ ਵਾਂਗ ਸ਼ਾਰਕ ਦੇ ਮੂੰਹ ਵਿੱਚ ਫਸ ਗਿਆ ਤੇ ਆਲਮ ਨੂੰ ਜਿਹੜੀ ਹੈ ਸ਼ਾਰਕ ਮੱਛੀ ਉਹ ਖਾ ਗਈ। ਚਿਤਰੰਜਨ ਪਰੇਸ਼ਾਨ ਸਾਰੀ ਘਟਨਾ ਆਲਮ ਦੇ ਬਾਪ ਨੂੰ ਦੱਸਣ ਲਈ ਸਮੁੰਦਰ ਦੇ ਕੰਢਿਆਂ ਤੋਂ ਤੇਜ਼-ਤੇਜ਼ ਤੁਰਨ ਲਈ ਘਰੇ ਨੂੰ ਚੱਲ ਪਿਆ। ਤਾਂ ਆਪਣੀ ਅੱਜ ਦੀ ਕਹਾਣੀ ਪੁੱਤਰੋ ਖਤਮ ਹੁੰਦੀ ਹੈ। ਅਗਲੀ ਕਹਾਣੀ ਦੇ ਨਾਲ ਫੇਰ ਮਿਲਾਂਗੇ ਤੇ ਮੇਰਾ ਇਹ ਕਹਾਣੀਆਂ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।